ਵੀ ਸਰੀਰ ਗੁਰੂ ਹਜ਼ੂਰੀ ਵਿੱਚ ਜੁੜ ਮਿਲ ਕਰਕੇ ਬੈਠੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਘੜੀਆਂ ਸਾਨੂੰ ਬਖਸ਼ਿਸ਼ ਕੀਤੀਆਂ ਨੇ, ਆਪਣੀ ਪਾਵਨ ਗੋਦ ਦੇ ਅੰਦਰ ਬਿਠਾ ਕਰਕੇ ਇਹਨਾਂ ਘੜੀਆਂ ਨੂੰ ਸਫਲਾ ਕਰਨ ਦਾ ਸਾਨੂੰ ਸੁਭਾਗ ਬਖਸ਼ਿਸ਼ ਕੀਤਾ ਹੈ। ਅੱਜ ਅੰਮ੍ਰਿਤ ਵੇਲੇ ਤੋਂ ਜੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਪਦੇਸ਼ ਬਖਸ਼ਿਸ਼ ਕੀਤੇ ਨੇ, ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਇਹ ਬਚਨ ਉਚਾਰਨ ਹੋਏ ਨੇ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ 677 ਔਰ 78 ਅੰਗ ਦੇ ਉੱਤੇ ਸੁਭਾਇਮਾਨ ਹੈ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਨੇ ਇਸ ਪਵਿੱਤਰ ਸ਼ਬਦ ਨੂੰ ਧਨਾਸਰੀ ਰਾਗ ਦੇ ਅੰਦਰ ਗਾਉਣ ਦੀ ਹਦਾਇਤ ਕੀਤੀ ਹੈ। ਅੰਮ੍ਰਿਤ ਵੇਲੇ ਸੰਖੇਪ ਰੂਪ ਦੇ ਵਿੱਚ ਆਪ ਸੰਗਤ ਨਾਲ ਸਾਂਝ ਪਾਈ ਸੀ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇਸ ਪਵਿੱਤਰ ਸ਼ਬਦ ਰਾਹੀਂ ਮਨੁੱਖ ਨੂੰ ਬ੍ਰਹਮ ਦ੍ਰਿਸ਼ਟੀ ਜਿਹੜੀ ਹੈ ਨਾ, ਉਹ ਬਖਸ਼ਿਸ਼ ਕਰ ਰਹੇ ਨੇ। ਸਮ ਦ੍ਰਿਸ਼ਟੀ, ਸਮ ਤੋਂ ਭਾਵ ਇਕੁਅਲ, ਬਰਾਬਰ, ਹਰ ਇੱਕ ਮਨੁੱਖ ਨੂੰ ਬਰਾਬਰ ਜਾਣਨਾ, ਹਰ ਇੱਕ ਥਾਂ ਦੇ ਉੱਤੇ ਜ਼ਰਰੇ ਜ਼ਰਰੇ ਦੇ ਵਿੱਚ ਪ੍ਰਮਾਤਮਾ ਨੂੰ ਮਹਿਸੂਸ ਕਰਨਾ, ਕਿਸੇ ਦੇ ਨਾਲ ਵੈਰ ਵਿਰੋਧ ਦੀ ਭਾਵਨਾ ਨਾ ਰੱਖਣਾ, ਇਹਨੂੰ ਬ੍ਰਹਮ ਦ੍ਰਿਸ਼ਟੀ ਕਹਿੰਦੇ ਆ। ਜਦੋਂ ਮਨੁੱਖ ਹਰ ਇੱਕ ਨੂੰ ਇੱਕ ਨਿਗਾਹ ਦੇ ਨਾਲ ਦੇਖੇ। ਅੱਜ ਰਾਜਨੀਤਿਕ ਤੌਰ ਦੇ ਉੱਤੇ ਜਦੋਂ ਅਸੀਂ ਦੇਸ਼ਾਂ ਨੂੰ ਦੇਖਦੇ ਹਾਂ, ਜਾਂ ਸਾਡਾ ਆਪਣਾ ਜੱਦੀ ਦੇਸ਼ ਹੈ ਭਾਰਤ, ਜਦੋਂ ਰਾਜਨੀਤੀ ਨੂੰ ਦੇਖਦੇ ਹਾਂ ਤੇ ਅਕਸਰ ਜਿਹੜੀ ਗੱਲ ਹੈ ਸਰਕਾਰਾਂ ਪ੍ਰਤੀ ਵੀ ਆਖੀ ਜਾਂਦੀ ਹੈ ਵੀ ਸਰਕਾਰ ਜਿਹੜੀ ਹੈ ਹਰ ਇੱਕ ਕੌਮ ਨੂੰ ਇੱਕ ਨਿਗਾਹ ਦੇ ਨਾਲ ਨਹੀਂ ਦੇਖਦੀ, ਸਮ ਦ੍ਰਿਸ਼ਟੀ ਦੇ ਨਾਲ ਨਹੀਂ ਦੇਖਦੀ। ਉਹਦਾ ਕਾਰਨ ਕੀ ਹੈ? ਕਿਉਂਕਿ ਮਨੁੱਖ ਦੇ ਆਪਣੇ ਕੁਝ ਸਵਾਰਥ, ਆਪਣੇ ਕੁਝ ਲੋਭ ਲਾਲਚ ਹੁੰਦੇ ਨੇ, ਕੁਝ ਅਹੁਦਿਆਂ ਦੀ ਜਿਹੜੀ ਭੁੱਖ ਹੁੰਦੀ ਹੈ, ਕੁਝ ਤਖਤਾਂ ਦੀ, ਰਾਜ ਦੀ ਭੁੱਖ ਹੁੰਦੀ ਹੈ, ਜਿਸ ਕਰਕੇ ਮਨੁੱਖ ਹਰ ਇੱਕ ਨੂੰ ਸਮ ਦ੍ਰਿਸ਼ਟੀ ਦੇ ਨਾਲ ਨਹੀਂ ਦੇਖਦਾ। ਪਰ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਪਾਵਨ ਹੁਕਮ ਰਾਹੀਂ ਇਹੀ ਬਚਨ ਕੀਤੇ ਨੇ ਕਿ ਐ ਮਨੁੱਖ, ਆਪਣੇ ਜੀਵਨ ਦੇ ਅੰਦਰ ਬ੍ਰਹਮ ਦ੍ਰਿਸ਼ਟੀ ਲੈ ਕੇ ਆ, ਸਮ ਦ੍ਰਿਸ਼ਟੀ ਲੈ ਕੇ ਆ। ਦੇਖ, ਜਦੋਂ ਗੁਰਬਾਣੀ ਦੇ ਅੰਦਰ ਤੂੰ ਪੜ੍ਹਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਨਾਂ ਬਚਨਾਂ ਨੂੰ ਪੜ੍ਹ, ਕਦੇ ਗੌਰ ਦੇ ਨਾਲ ਵਿਚਾਰ ਕੇ ਦੇਖ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਨੂੰ ਇਹ ਗੱਲ ਕਿਉਂ ਕਹੀ ਵੀ ਤੂੰ ਗੁਰੂ ਪਵਨ ਵਰਗਾ ਵੀ ਹੈ, ਹਵਾ ਵਰਗਾ ਕਿਉਂ ਕਿਹਾ ਗੁਰੂ ਨੂੰ? ਪਵਨ ਗੁਰੂ, ਹਵਾ ਗੁਰੂ ਹੈ ਨਾ। ਗੁਰੂ ਸਾਹਿਬ ਜੀ ਨੇ ਉਦਾਹਰਨ ਦਿੱਤੀ ਵੀ ਗੁਰੂ ਜਿਹੜਾ ਹੈ ਉਹ ਹਵਾ ਦੀ ਨਿਆਈਂ ਵੀ ਹੈ, ਗੁਰੂ ਹਵਾ ਵਰਗਾ ਵੀ ਹੈ। ਕਿਉਂ? ਕਿਉਂਕਿ ਜਦੋਂ ਹਵਾ ਚੱਲਦੀ ਹੈ ਉਹ ਇਹ ਨਹੀਂ ਦੇਖਦੀ ਇਹ ਅਮੀਰ ਹੈ, ਇਹ ਗਰੀਬ ਹੈ। ਉਹਨੇ ਜਦੋਂ ਕਿਸੇ ਵਿੱਚ ਲੱਗਣਾ ਹੈ ਉਹਨੇ ਉਨੀ ਠੰਡ ਪਹੁੰਚਾਉਣੀ ਹੈ ਜਿੰਨੀ ਕਿਸੇ ਅਮੀਰ ਨੂੰ ਪਹੁੰਚਾਉਂਦੀ ਹੈ ਤੇ ਕਿਸੇ ਗਰੀਬ ਨੂੰ ਪਹੁੰਚਾਉਂਦੀ ਹੈ। ਇਹ ਸਮ ਦ੍ਰਿਸ਼ਟੀ ਹੈ, ਇਹ ਬ੍ਰਹਮ ਦ੍ਰਿਸ਼ਟੀ ਹੈ।
ਤੁਸੀਂ ਦੇਖੋ, ਪਾਣੀ ਨੂੰ ਪਿਤਾ ਆਖਿਆ, ਪਾਣੀ ਨੂੰ ਮਹੱਤਵ ਦਿੱਤਾ ਪਿਤਾ ਦੇ ਰੂਪ ਦੇ ਵਿੱਚ। ਪਾਣੀ ਨੂੰ ਕਿਉਂ ਆਖਿਆ ਵੀ ਤੂੰ ਪਿਤਾ ਵਰਗਾ ਹੈ? ਇਹ ਪਿਤਾ ਤੇਰਾ ਸੁਭਾਅ ਪਾਣੀ ਵਰਗਾ ਕਿਉਂ ਹੈ? ਕਿਉਂਕਿ ਪਾਣੀ ਜਿਹੜਾ ਪਿਤਾ ਹੈ ਨਾ, ਪਿਤਾ ਦੇ ਜੀਵਨ ਦੇ ਵਿੱਚ ਤੁਸੀਂ ਦੇਖੋਗੇ, ਪਿਤਾ ਕਦੇ ਤੱਤਾ ਹੁੰਦਾ ਤੇ ਕਦੇ ਠੰਡਾ ਹੁੰਦਾ। ਪਾਣੀ ਵੀ ਸੀਰਾ ਤੇ ਤੱਤਾ ਹੁੰਦਾ। ਪਾਣੀ ਬਹੁਤ ਅੱਤ ਦਾ ਠੰਡਾ ਵੀ ਹੁੰਦਾ ਤੇ ਗਰਮ ਵੀ ਹੁੰਦਾ। ਪਿਤਾ ਦੀ ਜ਼ਿੰਦਗੀ ਜਿਹੜੀ ਉਹ ਪਾਣੀ ਵਰਗੀ ਹੁੰਦੀ। ਜਦੋਂ ਪਰਿਵਾਰ ਦੇ ਵਿੱਚ ਵਿਚਰਦਾ ਹੈ, ਬੱਚਿਆਂ ਵੱਲ ਦੇਖਦਾ, ਜਿੱਥੇ ਉਹਨੂੰ ਝਿੜਕਣ ਦੀ ਲੋੜ ਪੈਂਦੀ, ਉਹ ਬੱਚਿਆਂ ਨੂੰ ਝਿੜਕਦਾ ਵੀ ਹੈ, ਤੱਤਾ ਵੀ ਹੈ, ਪਰ ਅੱਤ ਦਾ ਸ਼ੀਤਲ ਠੰਡਾ ਵੀ ਹੈ। ਕਿਉਂ? ਕਿਉਂਕਿ ਆਪਣੇ ਉੱਤੇ ਸਾਰੀਆਂ ਜ਼ਿੰਮੇਵਾਰੀਆਂ ਝੱਲਦਾ, ਆਪਣੇ ਉੱਤੇ ਸਾਰੇ ਦੁੱਖ ਝੱਲਦਾ ਤੇ ਇਹ ਮਨ ਦੇ ਵਿੱਚ ਅਹਿਸਾਸ ਧਾਰਦਾ ਵੀ ਮੇਰੇ ਪਰਿਵਾਰ ਨੂੰ ਕਿਤੇ ਕੋਈ ਦੁੱਖ ਤਕਲੀਫ ਨਾ ਪਹੁੰਚੇ। ਉਹ ਅੱਤ ਦਾ ਠੰਡਾ ਵੀ ਹੈ ਤੇ ਅੱਤ ਦਾ ਗਰਮ ਵੀ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਜਦੋਂ ਕਿਸੇ ਗੱਲ ਨੂੰ ਤਜਵੀਜ਼ ਦਿੰਦੇ ਨੇ ਨਾ, ਉਹਦੇ ਕੋਈ ਅਰਥ ਹੁੰਦੇ ਨੇ। ਪਵਨ ਗੁਰੂ ਪੜ੍ਹਦਿਆਂ ਨੂੰ ਹੋ ਸਕਦਾ ਸਾਨੂੰ ਬਹੁਤਾਤ ਸਮਾਂ ਹੋ ਗਿਆ, ਪਰ ਪਵਨ ਗੁਰੂ ਦਾ ਅਰਥ ਕੀ ਹੈ, ਇਸ ਗੱਲ ਨੂੰ ਅਸੀਂ ਸਮਝ ਕਿਵੇਂ ਸਕਦੇ ਹਾਂ? ਜੇ ਇਹ ਗੱਲ ਸਾਨੂੰ ਸਮਝਾ ਕੀ ਰਹੀ ਹੈ? ਭਾਵ ਇਹੀ ਸਮਝਾ ਰਹੀ ਹੈ ਕਿ ਜਿਵੇਂ ਹਵਾ ਜਿਹੜੀ ਹੈ ਨਾ, ਕਿਸੇ ਗਰੀਬ ਅਮੀਰ ਦੇ ਵਿੱਚ ਫਰਕ ਨਹੀਂ ਕਰਦੀ, ਕਿਸੇ ਜੀਅ ਜੰਤ 'ਚ ਫਰਕ ਨਹੀਂ ਕਰਦੀ। ਜਦੋਂ ਹਵਾ ਲੱਗਦੀ ਹੈ, ਮਨੁੱਖ ਦੀ ਬਣਾਈ ਹੋਈ ਹਵਾ ਕੇਵਲ ਕਿਸੇ ਇੱਕ ਘਰ ਨੂੰ ਸੁੱਖ ਦੇ ਸਕਦੀ, ਸਾਰਿਆਂ ਨੂੰ ਨਹੀਂ। ਪਰ ਜਦੋਂ ਪ੍ਰਮਾਤਮਾ ਵੱਲੋਂ ਬਖਸ਼ਿਸ਼ ਕੀਤੀ ਇਹ ਪਵਨ ਜਿਹੜੀ ਹਵਾ ਚੱਲਦੀ ਹੈ ਨਾ, ਉਹ ਸੱਪਾਂ ਦੀਆਂ ਖੁੱਡਾਂ ਤੱਕ ਵੀ ਹਵਾ ਲੱਗਦੀ ਹੈ, ਹਰ ਇੱਕ ਜੀਅ ਜੰਤ ਨੂੰ ਪਹੁੰਚਦੀ ਹੈ। ਪ੍ਰਮਾਤਮਾ ਵੱਲੋਂ ਦਿੱਤੀ ਹੋਈ ਕੁਦਰਤ ਜਿਹੜੀ ਉਹ ਕਿਸੇ ਦੇ ਨਾਲ ਵੀ ਵਿਤਕਰਾ ਨਹੀਂ ਕਰਦੀ। ਅੱਜ ਦਾ ਪਾਵਨ ਹੁਕਮ ਇਹੀ ਸਮਝਾ ਰਿਹਾ ਹੈ। ਸਤਿਗੁਰੂ ਕਹਿੰਦੇ, ਜਹ ਜਹ ਪੇਖੋਂ ਤਹਾਂ ਹਜ਼ੂਰ, ਦੂਰ ਕਤਹੂ ਨਾ ਜਾਈ। ਹੇ ਪ੍ਰਮਾਤਮਾ, ਮੈਂ ਤੈਨੂੰ ਜਿੱਥੇ ਦੇਖਦਾ, ਜਿੱਥੇ ਜਿੱਥੇ ਵੀ ਦੇਖਦਾ, ਤੂੰ ਉੱਥੇ ਮੈਨੂੰ ਹਾਜ਼ਰ ਦਿਸਦਾ। ਦੂਰ ਕਤਹੂ ਨਾ ਜਾਈ, ਮੇਰਾ ਮਨ ਇਹ ਅਹਿਸਾਸ ਕਰਦਾ ਵੀ ਤੂੰ ਮੇਰੇ ਕੋਲੋਂ ਦੂਰ ਨਹੀਂ। ਰਵ ਰਹਿਆ ਸਰਬੱਤਰ ਮੈਂ, ਸਰਬੱਤ ਦੇ ਵਿੱਚ ਤੂੰ ਪ੍ਰਮਾਤਮਾ ਰਮਿਆ ਹੋਇਆ ਹੈ। ਮਨ ਸਦਾ ਧਿਆਈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਇੱਥੇ ਮਨ ਨੂੰ ਆਵਾਜ਼ ਮਾਰੀ ਹੈ, ਐ ਮਨ, ਉਸ ਪ੍ਰਮਾਤਮਾ ਨੂੰ ਸਦਾ ਧਿਆ। ਕਿਉਂ? ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ। ਜਿਹੜਾ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਤੇਰਾ ਸਾਥ ਨਹੀਂ ਛੱਡੇਗਾ, ਅਸਲ ਦੇ ਵਿੱਚ ਸਾਥੀ ਤਾਂ ਉਹੀ ਹੈ ਨਾ। ਮਨੁੱਖ ਜਿਤਨਾ ਮਰਜ਼ੀ ਇਸ ਗੱਲ ਨੂੰ ਪਕੜ ਕੇ ਰੱਖ ਲਏ, ਮੋਹ ਦੀਆਂ ਤੰਦਾਂ ਦੇ ਵਿੱਚ ਪਿਆ ਰਹੇ, ਪਰ ਗੁਰਬਾਣੀ ਦਾ ਇਹ ਅਟਲ ਫੈਸਲਾ ਹੈ ਵੀ ਪਰਿਵਾਰ ਵੀ ਨਾਲ ਨਹੀਂ ਜਾਂਦਾ। ਜਦੋਂ ਮਨੁੱਖ ਦੀ ਮੌਤ ਹੁੰਦੀ ਹੈ, ਪਰਿਵਾਰ ਵੀ ਨਾਲ ਨਹੀਂ ਜਾਂਦਾ। ਪਰਿਵਾਰ ਦਾ ਸਾਥ ਕਿੱਥੋਂ ਤੱਕ ਹੁੰਦਾ ਹੈ? ਸ਼ਮਸ਼ਾਨ ਭੂਮੀ ਤੱਕ। ਉੱਥੋਂ ਤੱਕ ਵੀ ਨਹੀਂ ਹੁੰਦਾ। ਸਵਾਸ ਤਾਂ ਪਹਿਲੇ ਹੀ, ਆਤਮਾ ਤਾਂ ਪਹਿਲੇ ਪਰਮਾਤਮਾ ਦੇ ਘਰ ਚਲੀ ਗਈ ਹੁੰਦੀ ਹੈ, ਫਿਰ ਤਾਂ ਮਗਰੋਂ ਮੁਰਦਾ ਲਾਸ਼ ਹੁੰਦੀ ਹੈ, ਮੁਰਦਾਰ ਹੁੰਦਾ ਹੈ ਨਾ, ਲਾਸ਼ ਹੁੰਦੀ ਹੈ। ਉਹ ਮਿੱਟੀ ਦੀ ਢੇਰ ਨੂੰ ਫਿਰ ਅਸੀਂ ਅੰਤਿਮ ਰਸਮਾਂ ਦੇ ਰੂਪ ਦੇ ਵਿੱਚ ਨਿਭਾਉਂਦੇ ਹਾਂ, ਉਹਦੀ ਕਿਰਿਆ ਕਰਮ ਕਰਦੇ ਹਾਂ। ਇਹ ਸਿਰਫ ਅਸੀਂ ਸਮਾਜਿਕ ਰਸਮਾਂ ਕਰਕੇ ਕਰਦੇ ਹਾਂ, ਪਰ ਫਿਰ ਵੀ ਮੰਨ ਲਿਆ ਜਾਏ ਤੇ ਸ਼ਮਸ਼ਾਨ ਭੂਮੀ ਤੱਕ ਹੀ ਸਾਰੇ ਸਕੇ ਸੰਬੰਧੀ ਰਿਸ਼ਤੇਦਾਰ ਹੈ, ਉਸ ਤੋਂ ਅਗਾਂਹ ਤਾਂ ਨਹੀਂ ਨਾ ਕੁਝ ਵੀ। ਸਤਿਗੁਰੂ ਕਹਿੰਦੇ, ਈਤ ਊਤ ਨਹੀਂ ਵਿਛੜੈ, ਇੱਥੇ ਵੀ ਤੇ ਉੱਥੇ ਵੀ ਜਿਹੜਾ ਨਹੀਂ ਸਾਥ ਛੱਡਦਾ ਸੋ ਸੰਗੀ ਗਨੀਐ। ਅਸਲ ਦੇ ਵਿੱਚ ਉਹੀ ਤੇਰਾ ਅਸਲ ਸਾਥੀ ਹੈ। ਉਹ ਕੌਣ ਹੈ? ਪਰਮਾਤਮਾ। ਬਿਨਸ ਜਾਏ ਜੋ ਨਿਮਖ ਮੈਂ। ਨਿਮਖ ਦਾ ਅਰਥ ਸਾਧ ਸੰਗਤ ਪਤਾ ਕੀ ਹੁੰਦਾ ਹੈ?
ਜਿਵੇਂ ਆਪਾਂ ਇੱਕ ਅੱਖ ਝਪਕਦੇ ਹਾਂ, ਇਹਨੂੰ ਨਿਮਖ ਕਹਿੰਦੇ। ਇੱਕ ਅੱਖ ਝਪਕਣ ਜਿਤਨੇ ਸਮੇਂ ਦੇ ਵਿੱਚ ਵੀ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਹੜਾ ਤੈਨੂੰ ਸੁੱਖ ਇੰਨਾ ਕੀ ਸੁੱਖ ਦੇ ਸਕਦਾ ਹੈ, ਜਿਵੇਂ ਅੱਖ ਝਪਕ ਲਈ ਇੰਨੇ ਕੁ ਸਮੇਂ ਲਈ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸੁੱਖ ਮਿਲਿਆ, ਤੇ ਉਹ ਸੁੱਖ ਕਾਹਦਾ? ਉਹ ਤਾਂ ਥੋੜੇ ਸਮੇਂ ਦਾ ਸੁੱਖ ਹੈ। ਜੇਕਰ ਅਸਲ ਸੁੱਖ ਨੂੰ ਤੂੰ ਮੰਨਣਾ ਚਾਹੁੰਦਾ ਹੈ ਤਾਂ ਤੂੰ ਪ੍ਰਮਾਤਮਾ ਦੇ ਨਾਲ ਜੁੜ। ਪ੍ਰਤਪਾਲੈ ਅਪਿਆਉ ਦੇ ਕਛ ਊਣ ਨਾ ਹੋਈ, ਜਿਹੜਾ ਪ੍ਰਮਾਤਮਾ ਤੈਨੂੰ ਭੋਜਨ ਦਿੰਦਾ ਹੈ, ਤੇਰੀ ਪ੍ਰਤਪਾਲਣਾ ਕਰਦਾ ਹੈ, ਕਛ ਊਣ ਨਾ ਹੋਈ, ਕਿਸੇ ਚੀਜ਼ ਦੀ ਘਾਟ ਨਹੀਂ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ, ਜਿਹੜਾ ਹਰੇਕ ਸਾਹ ਦੇ ਨਾਲ ਤੈਨੂੰ ਸੰਭਾਲ ਰਿਹਾ ਹੈ, ਉਹ ਇਹੋ ਜਿਹਾ ਮੇਰਾ ਪ੍ਰਮਾਤਮਾ ਹੈ। ਇੱਕ ਗੱਲ ਯਾਦ ਰੱਖਣਾ ਸਾਧ ਸੰਗਤ, ਮਨੁੱਖ ਦਾ ਜਿਹੜਾ ਮਨ ਹੈ ਨਾ ਸਵਾਲਾਂ ਦੇ ਨਾਲ, ਕਈ ਵਾਰੀ ਸ਼ੰਕਿਆਂ ਦੇ ਨਾਲ ਬੜਾ ਘਿਰਿਆ ਹੁੰਦਾ। ਇੱਥੇ ਬਚਨ ਆਏ ਨੇ, ਪ੍ਰਤਪਾਲੈ ਅਪਿਆਉ ਦੇ ਕਛ ਊਣ ਨਾ ਹੋਈ, ਕਿਸੇ ਚੀਜ਼ ਦੀ ਘਾਟ ਨਹੀਂ। ਪਰ ਮਨੁੱਖ ਨੂੰ ਅੱਜ ਪੁੱਛ ਲਓ, ਕਹਿੰਦਾ ਮੈਨੂੰ ਇਸ ਚੀਜ਼ ਦੀ ਵੀ ਘਾਟ ਹੈ, ਇਸ ਚੀਜ਼ ਦੀ ਵੀ ਘਾਟ ਹੈ, ਇੱਥੇ ਵੀ ਮੇਰੇ ਕੋਲ ਥੋੜਾ ਹੈ, ਇੱਥੇ ਵੀ ਮੇਰੇ ਕੋਲ ਥੋੜਾ ਹੈ, ਮੇਰੇ ਕੋਲ ਆਹ ਹੋਣਾ ਚਾਹੀਦਾ, ਮੇਰੇ ਕੋਲ ਆਹ ਹੋਣਾ ਚਾਹੀਦਾ, ਮੇਰੇ ਨਾਲ ਇੰਜ ਹੋਣਾ ਚਾਹੀਦਾ। ਉਹ ਕਿਉਂ ਕਹਿੰਦਾ ਹੈ? ਕਿਉਂਕਿ ਉਹਨੂੰ ਕਿਸੇ ਨਾ ਕਿਸੇ ਚੀਜ਼ ਦੀ ਘਾਟ ਰੜਕਦੀ ਹੈ। ਪਰ ਇੱਥੇ ਗੁਰੂ ਸਾਹਿਬ ਜਿਸ ਘਾਟ ਦੀ ਗੱਲ ਕਰ ਰਹੇ ਨੇ ਉਹ ਇਹ ਹੈ ਕਿ ਮਨੁੱਖ ਨੂੰ ਰਿਜ਼ਕ ਵੱਲੋਂ, ਉਹਦੇ ਸਰੀਰ ਦੀ ਭੁੱਖ ਵੱਲੋਂ ਕਿਸੇ ਕਿਸਮ ਦੀ ਤੋਟਾ ਨਹੀਂ। ਹਾਂ, ਜਿੰਨੀਆਂ ਮਨੁੱਖ ਇੱਛਾਵਾਂ ਵੱਧ ਰੱਖੇਗਾ ਓਨਾ ਜ਼ਿਆਦਾ ਦੁਖੀ ਹੋਏਗਾ। ਇਸ ਚੀਜ਼ ਦੀ ਤੋੜ ਤਾਂ ਕਦੇ ਆ ਹੀ ਨਹੀਂ ਨਾ ਸਕਦੀ। ਸਤਿਗੁਰੂ ਕਹਿੰਦੇ ਉਹ ਤਾਂ ਫਿਰ ਬਿਨਾਂ ਸੰਤੋਖ ਨਹੀਂ ਕੋ ਰਾਜੈ, ਉਹ ਤਾਂ ਫਿਰ ਸੰਤੋਖ ਦੇ ਨਾਲ ਹੀ ਮਨੁੱਖ ਰੱਜ ਸਕਦਾ, ਹੋਰ ਤਾਂ ਕੋਈ ਉਹਦਾ ਇਲਾਜ ਹੀ ਨਹੀਂ। ਅਛਲ ਅਛੇਦ ਅਪਾਰ ਪ੍ਰਭ, ਅਛਲ ਤੋਂ ਭਾਵ ਜਿਹੜਾ ਛਲਿਆ ਨਹੀਂ ਜਾ ਸਕਦਾ, ਭਾਵ ਕਿ ਜਿਹੜਾ ਚਲਾਕੀ ਦੇ ਨਾਲ ਠੱਗਿਆ ਨਹੀਂ ਜਾ ਸਕਦਾ। ਅਛੇਦ ਜਿਹਦੇ ਵਿੱਚ ਛੇਦ ਨਹੀਂ ਕੀਤਾ ਜਾ ਸਕਦਾ, ਜਿਹਨੂੰ ਖੰਡ ਖੰਡ ਨਹੀਂ ਕੀਤਾ ਜਾ ਸਕਦਾ, ਜਿਹਨੂੰ ਤੋੜਿਆ ਨਹੀਂ ਜਾ ਸਕਦਾ। ਅਪਾਰ ਭਾਵ ਕਿ ਜਿਸ ਇੱਕ ਚੀਜ਼ ਦਾ ਪਾਰ ਹੁੰਦਾ ਹੈ ਨਾ, ਨਦੀਆਂ ਨੇ ਉਹਨਾਂ ਦਾ ਪਾਰ ਹੈ, ਪਰ ਸਮੁੰਦਰ ਦਾ ਪਾਰਾਵਾਰ ਥੋੜਾ ਹੈ। ਸਮੁੰਦਰ ਜਦੋਂ ਤੁਸੀਂ ਸਮੁੰਦਰ 'ਚ ਜਾਓਗੇ, ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਕਿੰਨਾ ਸਮਾਂ ਲੱਗਦਾ, ਸਮੁੰਦਰ ਦਾ ਵੀ ਪਾਰ ਪੈ ਸਕਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਤੂੰ ਅਪਾਰ ਹੈ, ਤੇਰਾ ਕੋਈ ਪਰਲਾ ਤੇ ਉਰਲਾ ਬੰਨਾ ਨਹੀਂ। ਪ੍ਰਭ ਤੂੰ ਸਾਰਿਆਂ ਦਾ ਪਰਮਾਤਮਾ ਹੈ, ਉੱਚਾ ਜਾ ਕਾ ਰੂਪ, ਤੇਰੀ ਜਿਹੜੀ ਹਸਤੀ ਹੈ ਨਾ ਉਹ ਸਾਰਿਆਂ ਨਾਲੋਂ ਉੱਚੀ ਹੈ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ, ਤੇਰੇ ਭਗਤ ਤੇਰੇ ਸੇਵਕ ਤੈਨੂੰ ਸਿਮਰਦੇ ਨੇ, ਤੈਨੂੰ ਜਪਦੇ ਨੇ, ਤੇ ਉਹ ਅਚਰਜ ਅਨੂਪ, ਉਹਨਾਂ ਦੀ ਅਵਸਥਾ ਜਿਹੜੀ ਬੜੀ ਹੈਰਾਨੀ ਵਾਲੀ ਬਣ ਜਾਂਦੀ ਹੈ, ਉਪਮਾ ਤੋਂ ਰਹਿਤ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੈ ਅਰਾਧਾ, ਹੇ ਪ੍ਰਮਾਤਮਾ, ਹੇ ਦਇਆ ਦੇ ਘਰ ਪ੍ਰਮਾਤਮਾ, ਮੈਨੂੰ ਉਹ ਮਤ ਬਖਸ਼ ਕਰ, ਮੈਨੂੰ ਉਹ ਸੂਝ ਦੇ ਜਿਤ ਤੁਮੈ ਅਰਾਧਾ। ਤੁਸੀਂ ਰੋਜ਼ਾਨਾ ਪੜ੍ਹਦੇ ਹੋ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਪੰਜਵੀਂ ਪੌੜੀ ਦੇ ਵਿੱਚ ਜਪਜੀ ਸਾਹਿਬ ਜੀ ਆਖਿਆ ਬੜੇ ਪਿਆਰ ਦੇ ਨਾਲ, ਗੁਰਾ ਇੱਕ ਦੇਹ ਬੁਝਾਈ।
ਐ ਗੁਰੂ, ਮੈਨੂੰ ਇੱਕ ਸੂਝ ਬਖਸ਼ਿਸ਼ ਕਰ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਉਹ ਜਿਹੜਾ ਸਾਰਿਆਂ ਜੀਵਾਂ ਦਾ ਦਾਤਾ ਹੈ ਨਾ, ਉਹ ਮੈਨੂੰ ਕਿਤੇ ਭੁੱਲ ਨਾ ਜਾਏ। ਜਦੋਂ ਸ੍ਰੀ ਰਾਗ ਸ਼ੁਰੂ ਹੁੰਦਾ ਹੈ, ਗੁਰਬਾਣੀ ਪੜ੍ਹਨ ਵਾਲੇ ਅਭਿਆਸੀ ਜਾਣਦੇ ਨੇ, ਜਦੋਂ ਸ੍ਰੀ ਰਾਗ ਸ਼ੁਰੂ ਹੁੰਦਾ ਹੈ ਨਾ, ਸਭ ਤੋਂ ਪਹਿਲਾ ਸ਼ਬਦ ਹੈ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਹਿ ਜੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਸਤਿਗੁਰ ਕਹਿੰਦੇ ਮੇਰਾ ਘਰ ਜਿਹੜਾ ਹੈ ਨਾ, ਉਹ ਮੋਤੀਆਂ ਦੇ ਨਾਲ ਬਣਿਆ ਹੋਇਆ। ਤੁਸੀਂ ਦੇਖੋ, ਜਿਸ ਮਨੁੱਖ ਦਾ ਘਰ ਜਿਹੜਾ ਹੈ ਉਹ ਹੀਰੇ ਮੋਤੀਆਂ ਨਾਲ ਬਣਿਆ ਹੋਵੇ, ਉਹ ਮਨੁੱਖ ਕਿੰਨਾ ਅਮੀਰ ਹੋਵੇ। ਮੋਤੀ ਤਾਂ ਮੰਦਰ ਉਸਰੈ, ਮੰਦਰ ਦਾ ਅਰਥ ਘਰ। ਸਤਿਗੁਰ ਕਹਿੰਦੇ ਮੇਰਾ ਘਰ ਜਿਹੜਾ ਹੈ ਮੋਤੀਆਂ ਦੇ ਨਾਲ ਬਣਿਆ ਹੋਇਆ। ਰਤਨੀ ਤਾਂ ਹੋਏ ਜੜਾਓ, ਰਤਨ ਜਿਹੜਾ ਉਹ ਮੋਤੀ ਤੋਂ ਵੀ ਮਹਿੰਗਾ। ਸਤਿਗੁਰ ਕਹਿੰਦੇ ਰਤਨ ਜਿਹੜੇ ਨੇ ਮੇਰੇ ਘਰ ਦੀਆਂ ਕੰਧਾਂ ਵਿੱਚ ਲੱਗੇ ਹੋਣ। ਅਗਰ ਚੰਦਨ ਲੀਪ ਆਵੈ ਚਾਓ, ਮੇਰੇ ਘਰ ਦੀਆਂ ਜਿਹੜੀਆਂ ਕੰਧਾਂ ਨੇ ਉਹਨਾਂ ਦੇ ਵਿੱਚ ਬੜੇ ਸੋਹਣੇ ਸੁਗੰਧਿਤ ਜਿਹੜੇ ਨਾ, ਜਿਵੇਂ ਅੱਜ ਦੀ ਭਾਸ਼ਾ ਵਿੱਚ ਅਸੀਂ ਸੈਂਟ ਲਫ਼ਜ਼ ਯੂਜ਼ ਕਰਦੇ ਹਾਂ, ਸੁਗੰਧਿਤ ਤਨ ਨੂੰ ਲਾਉਂਦੇ ਹਾਂ। ਗੁਰੂ ਸਾਹਿਬ ਕਹਿੰਦੇ ਉਸ ਸਮੇਂ ਅਗਰ ਹੁੰਦੀ ਸੀ, ਅਗਰ ਲੱਕੜੀ ਦਾ ਨਾਂ ਹੈ, ਚੰਦਨ ਵੀ ਲੱਕੜੀ ਦਾ ਨਾਂ ਹੈ, ਬੜੀ ਖੂਬਸੂਰਤ ਹੈ ਔਰ ਬੜੀ ਖੁਸ਼ਬੂ ਵਾਲੀ ਹੈ। ਸਤਿਗੁਰ ਕਹਿੰਦੇ ਮੇਰਾ ਘਰ ਮੋਤੀਆਂ ਨਾਲ ਬਣਿਆ ਹੋਵੇ, ਰਤਨ ਜੜੇ ਹੋਣ, ਮੇਰੇ ਘਰ ਦੇ ਵਿੱਚੋਂ ਖੁਸ਼ਬੂਆਂ ਆਉਣ ਅਗਰ ਚੰਦਨ ਦੀਆਂ। ਪਰ ਪ੍ਰਮਾਤਮਾ ਇੰਨਾ ਸੋਹਣਾ ਘਰ ਹੁੰਦਿਆਂ ਹੋਇਆਂ ਵੀ ਮਤ ਦੇਖ ਭੂਲਾਂ ਵਿਸਰੈ, ਮਤਾ ਮੈਂ ਕਿਤੇ ਦੇਖ ਕੇ ਇਸ ਘਰ ਨੂੰ ਤੈਨੂੰ ਵਿਸਾਰ ਦੇਵਾਂ, ਤੈਨੂੰ ਕਿਤੇ ਭੁੱਲ ਜਾਵਾਂ, ਤੇਰਾ ਚਿੱਤ ਨਾ ਆਵੇ ਨਾ, ਤੇਰਾ ਨਾਮ ਮੇਰੇ ਚਿੱਤ ਵਿੱਚ ਨਾ ਆਵੇ ਮੋਤੀਆਂ ਦੇ ਮਹਿਲਾਂ ਨੂੰ ਦੇਖ ਕੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਅੱਗੇ ਤਿੰਨਾਂ ਬੰਦਾਂ ਦੇ ਅੰਦਰ ਪ੍ਰਮਾਣ ਕਰਦੇ ਨੇ, ਮੈਂ ਸੰਖੇਪ ਰੂਪ ਦੇ ਵਿੱਚ ਸਾਂਝ ਪਾਉਂਦਾ। ਸਤਿਗੁਰੂ ਕਹਿੰਦੇ ਮੈਂ ਰਾਜਾ ਹੋਵਾਂ, ਮੇਰੀ ਪਰਜਾ ਹੋਵੇ, ਮੇਰੀ ਫੌਜ ਹੋਵੇ ਜਿਹੜੀ ਮੇਰੀ ਸੇਵਾ ਦੇ ਵਿੱਚ ਨੌਕਰ ਚਾਕਰ ਲੱਗੇ ਹੋਣ, ਪਰ ਸਤਿਗੁਰੂ ਜੇ ਮੈਂ ਰਾਜਾ ਵੀ ਹੋਵਾਂ, ਮੇਰੇ ਘਰ ਦੇ ਵਿੱਚ ਫੌਜਾਂ ਵੀ ਹੋਣ, ਮੇਰੇ ਮਹਿਲਾਂ ਦੇ ਵਿੱਚ ਨੌਕਰ ਚਾਕਰ ਵੀ ਹੋਣ, ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾਣ ਨੂੰ ਵੀ ਹੋਣ, ਪਰ ਪ੍ਰਮਾਤਮਾ ਤੇਰੇ ਕੋਲ ਇੱਕ ਚੀਜ਼ ਮੰਗਦਾ, ਇਹ ਸਭ ਕੁਝ ਦੇਖ ਕੇ ਵੀ ਮੈਂ ਤੈਨੂੰ ਕਿਤੇ ਭੁੱਲ ਨਾ ਜਾਵਾਂ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਜੇਕਰ ਮੈਂ ਸਿੱਧ ਬਣ ਜਾਵਾਂ, ਸਿੱਧ ਬੜਾ ਪੁੱਗਿਆ ਹੋਇਆ ਜੋਗੀ ਬਣ ਜਾਵਾਂ, ਤੇ ਰਿੱਧੀਆਂ ਸਿੱਧੀਆਂ ਮੇਰੇ ਅੱਗੇ ਪਿੱਛੇ ਤੁਰੀਆਂ ਫਿਰਨ, ਜੋ ਮੈਂ ਕਿਸੇ ਮਨੁੱਖ ਕੋਲੋਂ ਕਰਵਾਉਣਾ ਚਾਹਾਂ ਜਾਂ ਕਿਸੇ ਕੁਦਰਤ ਕੋਲੋਂ ਕਰਵਾਉਣਾ ਚਾਹਾਂ ਉਹ ਹੋ ਜਾਏ। ਗੁਪਤ ਆਸਣ ਲਾਈ ਬੈਠਾ, ਜੇ ਮੈਂ ਗੁਫਾ ਦੇ ਵਿੱਚ ਆਸਣ ਵੀ ਲਾ ਕੇ ਬੈਠਾ, ਮੇਰਾ ਜਿਹੜਾ ਖਾਣ ਪੀਣਾ ਉਹ ਹਵਾ ਹੋ ਜਾਏ। ਕੱਲ ਵੀ ਸਾਂਝ ਪਾਈ ਸੀ ਪੌਣ ਆਹਾਰੀ, ਜਿਹੜੇ ਬੰਦੇ ਹਵਾ ਦੇ ਨਾਲ ਗੁਜ਼ਾਰਾ ਕਰਦੇ ਨੇ, ਕੇਵਲ ਹਵਾ ਦੇ ਸਹਾਰੇ ਜੀਂਦੇ ਨੇ। ਜੇਕਰ ਮੇਰੀ ਹਵਾ ਜਿਹੜੀ ਉਹ ਖਾਣ ਪੀਣ ਬਣ ਜਾਏ, ਜੇਕਰ ਮੇਰੇ ਕੋਲ ਇੰਨੀਆਂ ਸ਼ਕਤੀਆਂ ਵੀ ਆ ਜਾਣ, ਇੰਨੀ ਪਾਵਰ ਵੀ ਆ ਜਾਏ, ਪਰ ਸਤਿਗੁਰ ਪਾਤਸ਼ਾਹ ਮਹਾਰਾਜ ਮੇਰੇ ਤੇ ਕਿਰਪਾ ਕਰਿਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਕਿਤੇ ਮਤਾ ਇੰਨੀਆਂ ਚੀਜ਼ਾਂ ਦੇਖ ਕੇ ਮੇਰਾ ਮਨ ਡੋਲ ਜਾਏ, ਤੇਰਾ ਨਾਂ ਚਿੱਤ ਵਿੱਚ ਨਾ ਆਵੇ। ਸਤਿਗੁਰ ਇੱਥੇ ਇਹੀ ਫਰਮਾਨ ਕਰ ਰਹੇ ਨੇ, ਸਾ ਮਤ ਦੇਹੋ ਦਿਆਲ ਪ੍ਰਭ, ਹੇ ਦਇਆ ਦੇ ਘਰ ਪਰਮਾਤਮਾ ਮੈਨੂੰ ਉਹ ਮਤ ਦੇ, ਉਹ ਸੂਝ ਦੇ, ਜਿਤ ਤੁਮੈ ਅਰਾਧਾਂ, ਜਿਸ ਨਾਲ ਮੈਂ ਤੇਰੀ ਆਰਾਧਨਾ ਕਰ ਸਕਾਂ। ਨਾਨਕ ਮੰਗੈ ਦਾਨ ਪ੍ਰਭ, ਹੇ ਨਾਨਕ ਇਹ ਦਾਨ ਪਰਮਾਤਮਾ ਤੇਰੇ ਕੋਲੋਂ ਮੰਗ ਰਿਹਾ।
ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ, ਮੈਨੂੰ ਦਾਨ ਬਖਸ਼ਿਸ਼ ਕਰੋ, ਮੈਂ ਤੁਹਾਡੇ ਕੋਲੋਂ ਦਾਨ ਮੰਗ ਰਿਹਾ। ਰੇਨ ਪੱਗ ਸਾਧਾਂ, ਜਿਹੜੇ ਤੇਰੇ ਸਾਧ ਜਨ ਨੇ ਨਾ, ਜਿਹੜੇ ਤੇਰੇ ਭਗਤੀ ਕਰਨ ਵਾਲੇ ਮਨੁੱਖ ਨੇ, ਉਹਨਾਂ ਦੇ ਚਰਨਾਂ ਦੀ ਧੂੜ ਮੈਨੂੰ ਦੇ। ਮੈਂ ਤੇਰੇ ਕੋਲੋਂ ਇਹ ਦਾਨ ਵਿੱਚ ਮੰਗਦਾ। ਚਰਨਾਂ ਦੀ ਧੂੜ ਤੋਂ ਭਾਵ ਸਾਧ ਸੰਗਤ ਪਤਾ ਕੀ ਹੈ? ਪਿਛਲੇ ਸਮੇਂ ਦੇ ਅੰਦਰ ਵੀ ਮੈਂ ਸਾਂਝ ਪਾਈ ਸੀ, ਚਰਨਾਂ ਦੀ ਧੂੜ ਲੈ ਕੇ ਕਦੇ ਕੋਈ ਮਨੁੱਖ ਪਵਿੱਤਰ ਨਹੀਂ ਹੁੰਦਾ। ਚਰਨ ਧੂੜ ਇੱਕ ਦ੍ਰਿਸ਼ਟਾਂਤ ਹੈ, ਭਾਵ ਕਿ ਮੈਨੂੰ ਉਹਨਾਂ ਦੀ ਸੰਗਤ ਵਿੱਚ ਰੱਖ, ਉਹਨਾਂ ਦੇ ਚਰਨਾਂ ਵਿੱਚ ਰੱਖ, ਮੈਂ ਉਹਨਾਂ ਦੇ ਕੋਲੋਂ ਜਿਵੇਂ ਉਹ ਪਰਮਾਤਮਾ ਦੀ ਭਗਤੀ ਕਰਕੇ, ਤੇਰੀ ਭਗਤੀ ਕਰਕੇ ਤੇਰੇ ਤੱਕ ਪਹੁੰਚੇ ਨੇ, ਮੈਂ ਉਹਨਾਂ ਦੀ ਸੰਗਤ ਕਰਾਂ, ਉਹਨਾਂ ਦੀ ਸੰਗਤ ਵਿੱਚੋਂ ਚੰਗੇ ਗੁਣਾਂ ਨੂੰ ਹਾਸਲ ਕਰਾਂ, ਮੇਰਾ ਜੀਵਨ ਵੀ ਉਹਨਾਂ ਵਰਗਾ ਬਣ ਜਾਏ ਤਾਂ ਜੋ ਮੈਂ ਤੇਰੇ ਤੱਕ ਪਹੁੰਚ ਸਕਾਂ। ਇੱਕ ਗੱਲ ਯਾਦ ਰੱਖਣਾ ਸਾਧ ਸੰਗਤ, ਇਤਿਹਾਸ ਦੇ ਅੰਦਰ ਤੁਸੀਂ ਦੋ ਤਿੰਨ ਲਫ਼ਜ਼ ਬੜੇ ਪਿਆਰੇ ਨੇ ਸਿੱਖ ਇਤਿਹਾਸ ਦੇ ਅੰਦਰ, ਸਿੱਖ ਧਰਮ ਦੇ ਅੰਦਰ, ਹੋਰਨਾਂ ਧਰਮਾਂ ਦੇ ਅੰਦਰ ਵੀ ਆਪੋ ਆਪਣੇ ਵੱਖਰੇ ਲਫ਼ਜ਼ ਨੇ। ਇੱਕ ਲਫ਼ਜ਼ ਹੈ ਅਵਤਾਰ। ਅਵਤਾਰ ਧਾਰਿਆ, ਆਪਾਂ ਅਕਸਰ ਇੱਕ ਗੱਲ ਕਹਿੰਦੇ ਵੀ ਗੁਰੂ ਸਾਹਿਬ ਜੀ ਨੇ ਅਵਤਾਰ ਧਾਰਿਆ, ਗੁਰੂ ਨਾਨਕ ਸਾਹਿਬ ਮਹਾਰਾਜ, ਜਾਂ ਇਦਾਂ ਸਮਝਦੇ ਹਾਂ ਵੀ ਪ੍ਰਗਟ ਹੋਇਆ। ਪਰ ਕਈ ਲਫ਼ਜ਼ ਇਹੋ ਨੇ, ਬ੍ਰਹਮ ਗਿਆਨੀ, ਸੰਤ, ਸਾਧ, ਗੁਰਸਿੱਖ, ਇਹ ਸਭ ਸਾਰੇ ਇੱਕੋ ਲਫ਼ਜ਼ ਨੇ। ਜਿਹੜਾ ਅਵਤਾਰ ਲਫ਼ਜ਼ ਹੈ ਨਾ, ਉਹ ਪਰਮਾਤਮਾ ਤੋਂ ਹੀ ਕਿਰਪਾ ਲੈ ਕੇ ਆਇਆ ਹੋਇਆ। ਇਹਨੂੰ ਇੰਜ ਸਮਝੋ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਜਿਵੇਂ ਬਾਕੀ ਬ੍ਰਹਮ ਗਿਆਨੀ ਸਾਧ ਸੰਤ ਨੇ ਜਾਂ ਭਗਤ ਨੇ, ਉਹਨਾਂ ਨੇ ਇਹਨਾਂ ਅਵਤਾਰਾਂ ਰਾਹੀਂ ਜਾਂ ਪ੍ਰਮਾਤਮਾ ਦੀ ਕੁਦਰਤ ਰਾਹੀਂ ਪ੍ਰਮਾਤਮਾ ਨੂੰ ਸਮਝਿਆ। ਇੱਕ ਤਾਂ ਧੁਰੋਂ ਹੀ ਬਖਸ਼ਿਸ਼ ਲੈ ਕੇ ਆਏ ਹੋਏ ਨੇ ਤੇ ਇੱਕ ਉਹ ਨੇ ਜਿਹੜੇ ਗੁਰੂ ਨਾਨਕ ਸਾਹਿਬ ਨਾਲ ਜੁੜ ਕੇ ਪ੍ਰਮਾਤਮਾ ਤੱਕ ਪਹੁੰਚੇ। ਸਾਡਾ ਜੀਵਨ ਵੀ ਇਹੋ ਜਿਹਾ ਹੈ। ਅੱਜ ਵੀ ਮੈਂ ਇਸ ਗੱਲ ਤੋਂ ਮੁਨਕਰ ਨਹੀਂ, ਨਾ ਗੁਰਬਾਣੀ ਮੁਨਕਰ ਹੈ, ਨਾ ਸਿੱਖ ਇਤਿਹਾਸ। ਅੱਜ ਵੀ ਤੁਸੀਂ ਦੇਖਣਾ, ਅੱਜ ਵੀ ਬਹੁਤਾਤ ਜਿਹੜੇ ਨੇ ਨਾ, ਉਹ ਧੁਰੋਂ ਬਖਸ਼ਿਸ਼ ਲੈ ਕੇ ਆਏ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਕਈ ਜਨਮ ਤੋਂ ਹੀ ਜਿਹੜੇ ਨੇ ਉਹ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਨੇ। ਜਨਮ ਤੋਂ, ਛੋਟੇ ਹੁੰਦਿਆਂ ਤੋਂ ਉਹਨਾਂ ਦੀ ਲਗਨ ਜਿਹੜੀ ਹੈ ਉਹ ਪ੍ਰਮਾਤਮਾ ਦੇ ਘਰ ਵੱਲ ਹੈ। ਤੁਸੀਂ ਕਈ ਬੱਚੇ ਇਹੋ ਜਿਹੇ ਦੇਖੋਗੇ, ਉਹ ਗੁਰੂ ਘਰ ਜਿਹੜੇ ਆਉਂਦੇ ਹੀ ਆਉਂਦੇ, ਨਿੱਤਾ ਪ੍ਰਤੀ ਆਉਂਦੇ। ਦਰਬਾਰ ਸਾਹਿਬ ਤੁਹਾਨੂੰ ਤੁਸੀਂ ਕਿਤੇ ਜਾਓ, ਅਜਿਹੇ ਬੱਚੇ ਤੁਹਾਨੂੰ ਮਿਲ ਜਾਣਗੇ। ਉਹਨਾਂ ਦੇ ਉੱਤੇ ਪ੍ਰਮਾਤਮਾ ਦੀ ਬਖਸ਼ਿਸ਼ ਹੈ। ਜਿਵੇਂ ਜਿਵੇਂ ਜੀਵਨ ਦੇ ਵਿੱਚ ਸੁਰਤ ਸੰਭਾਲਦੇ ਨੇ, ਗੁਰੂ ਦੇ ਨਾਲ ਜੁੜਦੇ ਨੇ, ਆਪਣੇ ਗੁਰੂ ਨਾਲ ਜੁੜ ਕੇ ਉਹ ਚੰਗੇ ਜੀਵਨ ਦੀ ਜਾਚਨਾ ਗੁਰੂ ਕੋਲੋਂ ਕਰਦੇ ਨੇ। ਜਦੋਂ ਗੁਰੂ ਚੰਗਾ ਜੀਵਨ ਬਖਸ਼ਿਸ਼ ਕਰ ਦਿੰਦਾ, ਉਹਨਾਂ ਦੀ ਲਿਵ ਪ੍ਰਮਾਤਮਾ ਨਾਲ ਲੱਗ ਜਾਂਦੀ। ਤੇ ਇੱਕ ਗੱਲ ਯਾਦ ਰੱਖਣਾ, ਜਿਹੜਾ ਮਨੁੱਖ ਪ੍ਰਮਾਤਮਾ ਤੱਕ ਪਹੁੰਚ ਗਿਆ, ਉਹਦੇ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ। ਉਹਦੇ ਬਾਰੇ ਜਾਂ ਤਾਂ ਉਹ ਆਪ ਜਾਣਦਾ ਹੈ ਜਾਂ ਪਰਮਾਤਮਾ ਜਾਣਦਾ, ਦੂਜਾ ਮਨੁੱਖ ਨਹੀਂ ਜਾਣ ਸਕਦਾ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿ ਰਹੇ ਨੇ, ਮੈਨੂੰ ਦਾਨ ਦੇ ਪ੍ਰਮਾਤਮਾ, ਰੇਨ ਪੱਗ ਸਾਧਾਂ, ਮੈਨੂੰ ਆਪਣੇ ਭਗਤਾਂ ਦੀ, ਆਪਣੇ ਸਾਧਾਂ ਦੀ, ਆਪਣੇ ਸੰਤਾਂ ਦੀ ਧੂੜੀ ਦੇ, ਮੈਨੂੰ ਉਹਨਾਂ ਦੀ ਸੰਗਤ ਵਿੱਚ ਰੱਖ ਤਾਂ ਜੋ ਮੈਂ ਤੇਰੇ ਨਾਲ ਜੁੜ ਸਕਾਂ। ਅੱਜ ਦੇ ਜੋ ਪਾਵਨ ਦਿਵਸ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਹੈ।
ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਬਚਨ ਕੀਤਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਰਥਾਏ। ਉਹਨਾਂ ਨੇ ਪੌੜੀ ਦੇ ਵਿੱਚ ਲਿਖਿਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਪੰਜ ਪਿਆਲਿਆਂ ਤੋਂ ਭਾਵ ਪਤਾ ਕੀ ਹੈ? ਪੰਜ ਗੁਣ, ਦਇਆ, ਧਰਮ, ਧੀਰਜ, ਸਤ, ਸੰਤੋਖ। ਇਹ ਪੰਜ ਗੁਣ ਪੰਜ ਪਿਆਲੇ ਨੇ। ਪੰਜ ਪੀਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਤੱਕ ਪੰਜ ਪੀਰ, ਤੇ ਛਠਮ ਪੀਰ ਬੈਠਾ ਗੁਰ ਭਾਰੀ। ਭਾਰਾ ਗੁਰੂ ਹੋ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਦੇ ਉੱਤੇ ਬੈਠੇ ਨੇ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਸਿਰਫ ਕਾਇਆ ਹੀ ਬਦਲੀ ਹੈ, ਸਰੂਪ ਉਹੀ ਹੈ। ਇਸੇ ਕਰਕੇ ਜਦੋਂ ਤੁਸੀਂ ਗੁਰਬਾਣੀ ਦੇ ਅੰਦਰ ਪੜ੍ਹੋਗੇ ਨਾ, ਕਦੇ ਵੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਜਿਹੜਾ ਨਾ ਅਖੀਰਲੀ ਪੰਕਤੀ 'ਚ ਨਹੀਂ ਆਏਗਾ। ਹੁਣ ਤੁਸੀਂ ਦੇਖੋ, ਇਸ ਪੰਕਤੀ ਵਿੱਚ ਨਾਮ ਆਇਆ ਨਾਨਕ ਮੰਗੈ ਦਾਨ ਪ੍ਰਭ ਰੇਣ ਪਗ ਸਾਧਾਂ। ਇਹ ਸ਼ਬਦ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਹੈ, ਪਰ ਉਹਨਾਂ ਨੇ ਨਾਮ ਜਿਹੜਾ ਵਰਤਿਆ ਉਹ ਨਾਨਕ ਹੈ। ਕਿਉਂ? ਕਿਉਂਕਿ ਨਾਨਕ ਦੀ ਜੋਤ ਤੁਰੀ ਆਉਂਦੀ, ਕੇਵਲ ਸਰੀਰ ਬਦਲੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਰੀਰ ਬਦਲਿਆ, ਗੁਰੂ ਅੰਗਦ ਪਾਤਸ਼ਾਹ ਵਿੱਚ ਮਹਾਰਾਜ ਜੀ ਵਿੱਚ ਜੋਤ ਆ ਗਈ। ਜੋਤ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਵਿੱਚ ਆਈ ਤਾਂ ਵੀ ਨਾਨਕ ਦੀ ਜੋਤ ਹੈ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਵਿੱਚ ਆਈ ਤਾਂ ਵੀ ਨਾਨਕ ਦੀ ਜੋਤ ਹੈ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਵਿੱਚ ਆਈ ਤਾਂ ਵੀ ਨਾਨਕ ਦੀ ਹੀ ਜੋਤ ਹੈ। ਜੇ ਹੁਣ ਜੋਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਿੱਚ ਆਈ ਹੈ ਤਾਂ ਵੀ ਨਾਨਕ ਦੀ ਜੋਤ ਹੈ। ਇਸੇ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਅਰਜਨ ਕਾਇਆ ਪਲਟ ਕੇ, ਉਹਨਾਂ ਨੇ ਸਰੀਰ ਬਦਲਿਆ, ਮੂਰਤ ਹਰਗੋਬਿੰਦ ਸਵਾਰੀ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਰੂਪ ਦੇ ਵਿੱਚ ਆਪਣੀ ਹਸਤੀ ਕਾਇਮ ਕਰ ਲਈ। ਅੱਗੇ ਬੜੇ ਪਿਆਰੇ ਬਚਨ ਨੇ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਇਹੋ ਜਿਹਾ ਭਾਰਾ ਗੁਰੂ ਹੈ ਜਿਹੜਾ ਦੁਸ਼ਮਣਾਂ ਦੇ ਸਿਰਾਂ ਨੂੰ ਪਰਖੱਚਿਆਂ ਵਾਂਗੂ ਉਡਾਉਣ ਵਾਲਾ, ਦੁਸ਼ਮਣਾਂ ਦੇ ਸਿਰਾਂ ਨੂੰ ਭੰਨਣ ਵਾਲਾ। ਦਲ ਭੰਜਨ ਗੁਰ ਸੂਰਮਾ, ਸੂਰਮਾ ਗੁਰੂ, ਵੱਡ ਯੋਧਾ, ਬੜਾ ਵੱਡਾ ਯੋਧਾ, ਪਰਉਪਕਾਰੀ, ਤੇ ਉਹਦੇ ਜੀਵਨ ਦੇ ਵਿੱਚ ਪਰਉਪਕਾਰ ਕਿੰਨੇ ਗਿਣੇ ਨਹੀਂ ਜਾ ਸਕਦੇ। ਤੇ ਅੱਗੇ ਬੜੇ ਪਿਆਰੇ ਬਚਨ ਨੇ, ਪੁੱਛਣ ਸਿੱਖ ਅਰਦਾਸ ਕਰ। ਸਿੱਖਾਂ ਨੇ ਪੁੱਛਿਆ ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ਼ ਨਿਹਾਰੀ। ਛੇ ਸਰੀਰਾਂ ਤੱਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੁਸੀਂ ਦਰਸ਼ ਜਿਹੜੇ ਸਾਨੂੰ ਨਿਹਾਰੇ ਨੇ, ਫਿਰ ਅੱਗੇ ਕਿਵੇਂ ਹੋਏਗਾ? ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ, ਸੁਣੋ ਸੰਸਾਰੀ, ਐ ਸੰਸਾਰ ਦੇ ਲੋਕੋ ਸੁਣੋ। ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਂਵ ਉਸਾਰ ਖਿਲਾਰੀ। ਅਗਾਂਹ ਜਿਹੜੀ ਪੀੜ੍ਹੀ ਹੋਏਗੀ ਨਾ, ਸੋਢੀ ਕੁਲ ਦੇ ਵਿੱਚ ਹੀ ਗੁਰੂ ਰਹਿਣਗੇ। ਸਿੱਖਾਂ ਨੇ ਪੁੱਛਿਆ ਵੀ ਸੱਚੇ ਪਾਤਸ਼ਾਹ ਅੱਗੇ ਕਿੰਨੀਆਂ ਕੁ ਦੇਹਾਂ ਹੋਰ ਹੋਣਗੀਆਂ? ਤੇ ਗੁਰੂ ਸਾਹਿਬ ਜੀ ਨੇ ਆਖਿਆ ਵੀ ਇਹ ਜਿਹੜੀ ਅਗਲੀ ਜੋਤਾਂ ਹੋਣਗੀਆਂ ਨਾ, ਅਗਲੇ ਸਰੀਰ ਹੋਣਗੇ, ਉਹ ਸੋਢੀ ਕੁਲ ਦੇ ਵਿੱਚੋਂ ਹੀ ਹੋਣਗੇ। ਜੋਤ ਇੱਕੋ ਹੀ ਹੈ, ਕੇਵਲ ਸਰੀਰ ਬਦਲ ਰਹੇ ਨੇ। ਤੇ ਸਿੱਖਾਂ ਨੇ ਪੁੱਛਿਆ ਵੀ ਸੱਚੇ ਪਾਤਸ਼ਾਹ ਕਿੰਨੇ ਗੁਰੂ ਹੋਰ ਹੋਣਗੇ? ਸਤਿਗੁਰ ਕਹਿੰਦੇ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜੁਗ ਤੋਂ ਭਾਵ ਦੋ, ਦੋ ਵਾਰੀ ਲਫ਼ਜ਼ ਵਰਤਿਆ ਜੁਗ, ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਦੋ ਤੇ ਦੋ ਚਾਰ। ਸਤਿਗੁਰ ਕਹਿੰਦੇ ਚਾਰ ਸਰੀਰ ਹਜੇ ਹੋਰ ਧਰਨੇ ਨੇ ਸਤਿਗੁਰੂ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ। ਫਿਰ ਬਾਅਦ ਵਿੱਚ ਗੁਰੂ ਸ਼ਬਦ ਨੂੰ ਜਿਹੜਾ ਹੈ ਨਾ, ਉਹ ਗੁਰੂ ਬਣਾ ਕੇ ਸੰਸਾਰ ਤੋਂ ਫਿਰ ਦੇਹ ਦਾ ਖਾਤਮਾ ਕਰਦਾ। 6 ਤੇ 4 10, 10 ਗੁਰੂ ਸਾਹਿਬਾਨ ਹੋਏ ਸਿੱਖਾਂ ਦੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਹੁਕਮ ਕੀਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਗੁਰੂ ਸਾਹਿਬ ਕਹਿੰਦੇ ਹੁਣ ਕੋਈ ਦੇਹ ਰੂਪ ਦੇ ਵਿੱਚ ਗੁਰੂ ਨਹੀਂ ਹੋਏਗਾ। ਜੇਕਰ ਕੋਈ ਦੇਹ ਮੰਨਣੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ। ਮਿਲਬੋ ਸ਼ਬਦ ਵੱਖਰਾ, ਚਾਹੈ ਜਿਹੜਾ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ, ਖੋਜ ਸ਼ਬਦ ਮੈਂ ਲਏ। ਜੋ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਦੇ ਵਿੱਚ ਸਾਡੇ ਕੋਲ ਸ਼ਬਦ ਹੈ ਨਾ, ਗੁਰੂ ਸਾਹਿਬ ਕਹਿੰਦੇ ਇਹਨੂੰ ਖੋਜਣਾ ਸ਼ੁਰੂ ਕਰੋ, ਇਹਨੂੰ ਪੜ੍ਹਨਾ ਸ਼ੁਰੂ ਕਰੋ, ਇਹਨੂੰ ਸਮਝਣਾ ਸ਼ੁਰੂ ਕਰੋ। ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ ਲਏ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਆਕੀ ਤੋਂ ਭਾਵ ਹੰਕਾਰੀ ਮਨੁੱਖ, ਖਾਲਸੇ ਤੋਂ ਭਾਵ ਸ਼ੁੱਧ, ਜਿਹੜਾ ਪਿਓਰ ਹੋ ਗਿਆ। ਗੁਰੂ ਸਾਹਿਬ ਕਹਿੰਦੇ ਖਾਲਸਾ ਹੀ ਰਾਜ ਕਰੇਗਾ, ਆਕੀ ਰਹੇ ਨਾ ਕੋਈ, ਹੰਕਾਰੀ ਮਨੁੱਖ ਨਹੀਂ ਰਹਿਣਗੇ। ਇਸ ਕਰਕੇ ਯਾਦ ਰੱਖਣਾ, ਗੁਰੂ ਸਾਹਿਬ ਮਹਾਰਾਜ ਜੀ ਨੇ ਅਗਾਂਹ ਦੇਹ ਨਹੀਂ ਤੋਰੀ। ਪਰ ਅੱਜ ਤੁਸੀਂ ਦੇਖੋਗੇ ਸਿੱਖਾਂ ਦੇ ਵਿੱਚ ਵੀ ਕਈ ਜਿਹੜੀਆਂ ਨੇ ਨਾ ਪਰੰਪਰਾਵਾਂ ਚੱਲੀਆਂ ਆ ਰਹੀਆਂ ਨੇ, ਕਈ ਜਿਹੜੇ ਫਿਰਕੇ ਸੰਪਰਦਾਵਾਂ ਚੱਲੀਆਂ ਆ ਰਹੀਆਂ ਨੇ। ਤੁਸੀਂ ਇੱਕ ਸੰਪਰਦਾ ਅਕਸਰ ਜਿਹੜੀ ਹੈ ਉਹ ਫੇਸਬੁੱਕ ਦੇ ਉੱਤੇ ਦੇਖੀ ਹੋਏਗੀ, ਥੋੜਾ ਸਮਾਂ ਲੈਣਾ 5-7 ਮਿੰਟ, ਨਾਮਧਾਰੀ ਸੰਪਰਦਾ ਜਾਂ ਕੂਕਿਆਂ ਦੀ ਸੰਪਰਦਾ। ਇਹ ਜਿਹੜੇ ਸੰਪਰਦਾਇ ਇਹ ਲੋਕ ਨੇ ਨਾ, ਇਹਨਾਂ ਦਾ ਅੰਮ੍ਰਿਤ ਛਕਦੇ ਨੇ, ਨਾ ਹੀ ਇਹ ਇਹਨਾਂ ਦੇ ਵਿੱਚ ਨਿਸ਼ਾਨ ਸਾਹਿਬ ਦੀ ਜਿਹੜੀ ਪ੍ਰਥਾ ਹੈ, ਇਹ ਨਿਸ਼ਾਨ ਸਾਹਿਬ ਨਹੀਂ ਲਾਉਂਦੇ, ਨਾ ਇਹਨਾਂ ਨੇ ਅੰਮ੍ਰਿਤ ਛਕਣਾ ਨਿਸ਼ਾਨ ਸਾਹਿਬ। ਤੇ ਨੰਬਰ 3 ਦੇ ਉੱਤੇ ਇਹ ਕਹਿੰਦੇ ਵੀ 11ਵਾਂ ਗੁਰੂ ਜਿਹੜਾ ਹੈ ਨਾ, ਉਹ ਇਹਨਾਂ ਦਾ ਆਪਣਾ ਹੋਇਆ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਨਹੀਂ ਮੰਨਦੇ। ਉਹ ਕਹਿੰਦੇ ਗੁਰੂ ਸਰੀਰ ਰੂਪ ਦੇ ਵਿੱਚ ਹੀ। ਅੱਜ ਵੀ ਤੁਸੀਂ ਕਦੇ ਕੱਢ ਕੇ ਸੁਣ ਲੈਣਾ ਉਹਦੀਆਂ ਵੀਡੀਓ, ਅੱਜ ਵੀ ਉਹ ਇਹੀ ਗੱਲ ਕਹਿੰਦੇ ਨੇ ਵੀ ਜਿਹੜਾ ਗੁਰੂ ਹੈ ਨਾ ਉਹ ਸਰੀਰ ਰੂਪ ਦੇ ਵਿੱਚ ਹੁੰਦਾ। ਪਰ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਕਰਕੇ ਗਏ ਨੇ ਨਾ। ਹੁਣ ਤੁਸੀਂ ਛੋਟੀ ਜਿਹੀ ਉਦਾਹਰਨ ਦੇ ਕੇ ਮੈਂ ਖਿਮਾ ਦਾ ਜਾਚਕ ਹੋ ਜਾਣਾ। ਗੁਰੂ ਸਾਹਿਬ ਮਹਾਰਾਜ ਜੀ ਨੇ ਜਦੋਂ ਪੁੱਛਿਆ ਨਾ ਸਿੱਧਾ ਨੇ ਤੁਹਾਡਾ ਗੁਰੂ ਕੌਣ ਹੈ, ਤੇ ਗੁਰੂ ਸਾਹਿਬ ਜੀ ਨੇ ਕੀ ਆਖਿਆ ਸੀ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰਬਾਣੀ ਦੇ ਬੋਲ ਨੇ, ਮੇਰਾ ਗੁਰੂ ਸ਼ਬਦ ਹੈ ਤੇ ਸ਼ਬਦ ਹੀ ਗੁਰੂ ਰਿਹਾ ਹੈ, ਤੇ ਸ਼ਬਦ ਦੀ ਜੋਤ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵਿੱਚ ਰਹੀ ਹੈ, ਤੇ ਸ਼ਬਦ ਦੀ ਜੋਤ ਹੀ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਵਿੱਚ ਰਹੀ ਹੈ। ਜਿਵੇਂ ਜਿਵੇਂ ਜੋਤ ਬਲਦੀ ਗਈ, ਉਵੇਂ ਉਵੇਂ ਉਸ ਸਰੀਰ ਦੇ ਵਿੱਚੋਂ ਸ਼ਬਦ ਉਚਾਰਨ ਹੁੰਦਾ ਗਿਆ। ਆ ਬਾਣੀ ਜਿਹੜੀ ਸ਼ਬਦ ਸਰੂਪੀ ਤਾਂ ਹੈ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲੀ, ਉਸ ਸਮੇਂ ਜਦੋਂ ਐਤਵਾਰ ਵਾਲੇ ਦਿਨ ਵੀ ਆਪਾਂ ਸਾਂਝ ਪਾਈ ਸੀ ਰਾਮਕਲੀ ਸਤ ਬਾਣੀ ਦੀ, ਉਹਦੇ ਵਿੱਚ ਬੜੇ ਪਿਆਰੇ ਬਚਨ ਨੇ। ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਗੱਦੀ ਦਿੱਤੀ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਦਿੱਤਾ ਕਿ ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਦੀਆ।
ਤਿਲਕ ਕਿਸ ਗੱਲ ਦਾ ਦਿੱਤਾ? ਇਹ ਤਿਲਕ ਨਹੀਂ ਜਿਹੜਾ ਮੱਥੇ ਉੱਤੇ ਲਾਇਆ, ਇਹ ਤਿਲਕ ਨਹੀਂ ਦਿੱਤਾ। ਗੁਰੂ ਸਾਹਿਬ ਜੀ ਨੇ ਕਹਿੰਦੇ ਤਿਲਕ ਕਿਹੜਾ ਦਿੱਤਾ? ਗੁਰ ਸ਼ਬਦ ਸੱਚ ਨਿਸ਼ਾਨ, ਜੋ ਗੁਰੂ ਦਾ ਸ਼ਬਦ ਦਿੱਤਾ। ਇਸ ਕਰਕੇ ਗੁਰੂ ਸ਼ਬਦ ਜਿਹੜਾ ਹੈ ਇਹੀ ਸਾਡਾ ਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਸ ਬਾਣੀ ਨਾਲ ਹੀ ਜੁੜ ਕੇ ਅਸੀਂ ਬ੍ਰਹਮ ਦ੍ਰਿਸ਼ਟੀ ਹਾਸਲ ਕਰ ਸਕਦੇ ਹਾਂ, ਸਮ ਦ੍ਰਿਸ਼ਟੀ ਹਾਸਲ ਕਰ ਸਕਦੇ ਹਾਂ, ਜੋ ਗੁਰੂ ਸਾਹਿਬ ਜੀ ਨੇ ਹੁਕਮ ਕੀਤੇ ਨੇ। ਭੁੱਲਾਂ ਚੁੱਕਾਂ ਦੀ ਖਿਮਾ, ਬੋਲਦਿਆਂ ਪਾਸੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਅਣਜਾਣ ਬੱਚੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਆਪ ਸੰਗਤ ਔਰ ਗੁਰੂ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੜੇ ਪਿਆਰ ਅਦਬ ਸਤਿਕਾਰ ਦੇ ਨਾਲ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।